ਜਿਹੜੇ ਨਾਗਪਾਲ ਤੇ ਹੋਰਨਾਂ ਬੰਦਿਆਂ ਖਿਲਾਫ ਕੇਸ ਤੁਸੀਂ ਕੀਤੇ ਨੇ, ਉਹ ਕਿੱਥੇ ਤੱਕ ਪਹੁੰਚੇ ਨੇ?
ਮੈਂ ਦੱਸ ਰਿਹਾ, ਸਾਡੇ ਕੋਡ ਆਫ ਕੰਟੈਂਪਟ ਜਿਹੜਾ ਅ, ਪ੍ਰਧਾਨ ਆ, ਜਿਹੜਾ ਆਪਣੇ ਰਵੀ ਸੰਧੂ ਪ੍ਰਧਾਨ ਆ, ਆਈ I S retired ਆ, ਮੈਂ ਉਹਦੀ ਬਾਰੇ ਕੁਝ ਬਾਹਲਾ ਬੋਲਣਾ ਨਹੀਂ ਚਾਹੁੰਦਾ, ਸਭ ਦੁਨੀਆ ਨੂੰ ਪਤਾ। ਤੇ ਇਹ ਐਸਸੀ ਨਾਗਪਾਲ, ਇਹਨਾਂ ਦੇ ਅਗੇਂਸਟ ਇਸ ਟਾਈਮ ਘੱਟੋ ਘੱਟ ਵੀ ਚੌਂਤੀ ਕੰਪਲੇਂਟਾਂ ਇਸ ਸੋਸਾਇ- ਇਸ ਆਪਣੀ ਪ੍ਰਾਪਰਟੀ ਦੇ ਅਗੇਂਸਟ ਅੱਜ ਵੀ ਅਲੱਗ-ਅਲੱਗ ਕੋਰਟਾਂ ਦੇ ਵਿੱਚ ਚੱਲ ਰਹੀਆਂ ਨੇ ਔਰ ਕੋਡ ਆਫ ਕੰਟੈਂਪਟ ਅੱਜ ਵੀ ਲੱਗੀ ਹੋਈ ਸੀ ਸਾਡੀ ਇੱਥੇ ਡੇਰਾਬੱਸੀ ਕੋਰਟ ਦੇ ਵਿੱਚ, ਜਿਹੜੀ ਇਹਨਾਂ ਨੇ ਕੋਰਟ ਦੇ ਆਰਡਰਾਂ ਦੇ ਬਾਵਜੂਦ ਵੀ ਰਵੀ ਸੰਧੂ ਨੇ ਆਪਣੇ ਬੇਟਿਆਂ ਦੇ ਨਾਮ ਦੇ ਵਿੱਚ ਪਲਾਟ ਟ੍ਰਾਂਸਫਰ ਕਰਤੇ ਸੀ। ਇਹ 'ਚ ਐਸਸੀ ਨਾਗਪਾਲ ਵੀ ਤੇ ਇਹ ਘੱਟੋ ਘੱਟ ਵੀ ਪੱਚੀ ਬੰਦੇ ਉਹਦੇ 'ਚ ਇਨਵੋਲਵ ਨੇ।
ਤੁਸੀਂ ਡੀਜੀਪੀ ਨੂੰ ਕਰੋਗੇ? ਡੀਜੀ ਕਹੇ ਮੈਂ ਹੁਣੇ ਮਾਰਕ ਕਰ ਦਿੰਦਾ ਐਸਐਸਪੀ ਨੂੰ। ਐਸਐਸਪੀ ਮਾਰਕ ਕਰਦਾ, ਮੈਂ ਤੁਹਾਨੂੰ ਰਿਸਪੌਂਸਿਬਲ ਆਫੀਸਰ ਨੂੰ ਭੇਜ ਦਿੰਦਾ, ਉਹ ਇਨਕੁਆਇਰੀ ਕਰਕੇ ਦੇਗਾ। ਰਿਸਪੌਂਸਿਬਲ ਆਫੀਸਰ ਸਾਨੂੰ ਐਡਵਾਈਸ ਕਰਦੇ ਆ, ਜਿਨ੍ਹਾਂ ਕੋਲ ਅਸੀਂ ਜਾਂਦੇ, ਕਿ ਤੁਸੀਂ ਵੀ ਕੇਸ ਕਰੋ ਇਹਦੇ ਤੇ, ਫਿਰ ਇਨਕੁਆਇਰੀ ਨਹੀਂ ਕਰਦੇ। It's very
ਇੱਕ ਕੋਈ ਪ੍ਰਦੀਪ ਸ਼ਰਮਾ ਹੈਗਾ, ਆਪਣੇ ਆਪ ਨੂੰ ਬੜਾ ਦੱਸ ਰਹਾ ਕਿ ਜੀ ਮੈਂ ਆਰਟੀਆਈ ਦਾ ਐਕਸਪਰਟ ਹਾਂ। ਉਹ ਬੰਦੇ ਨੇ ਇੰਨੀਆਂ ਕੁ ਲੋਕਾਂ ਦੇ ਅਗੇਂਸਟ ਕੰਪਲੇਂਟਾਂ ਪਾਈਆਂ, ਇੰਨੀਆਂ ਕੰਪਲੇਂਟਾਂ ਪਾਈਆਂ ਨੇ ਤੇ ਉਹ ਮਤਲਬ ਬਲੈਕਮੇਲਰ ਆ ਬਹੁਤ ਵੱਡਾ।
ਓਕੇ।
ਹਾਂ, ਉਹਦਾ ਮੇਰੇ ਕੋਲ ਇੰਨੇ ਪ੍ਰੂਫ ਨੇ, ਤੁਸੀਂ ਸੋਚ ਨਹੀਂ ਸਕਦੇ ਹੈ। ਹੁਣ ਇਹ ਆਪਸ ਵਿੱਚ ਜਿਵੇਂ ਕਹਿੰਦੇ ਆ ਵੀ ਮੈਨੂੰ ਕਹਿਣਾ ਚਾਹੀਦਾ ਕੁੱਤੇ ਚੋਰਾਂ ਵਾਲੀ ਹੋਈ ਆ।
ਕਿਉਂ ਖਿਚੜੀ ਹੋ ਗਏ?
ਹਾਂ, ਬਸ ਇਕੱਠੇ ਹੋ ਗਏ ਆਪਸ ਵਿੱਚ ਨਾ। ਤੇ ਹੁਣ ਕੱਲ੍ਹ ਜਦੋਂ ਬੈਠੇ ਸੀ, ਮੈਨੂੰ ਬੜਾ ਹਾਸਾ ਆਇਆ। ਇਸ ਬੰਦੇ ਨੇ ਮਤਲਬ ਜਿਹੜੇ ਬੰਦਿਆਂ ਤੇ ਅਸੀਂ ਪਹਿਲਾਂ ਚਾਰ ਬੰਦੇ ਤੇ ਪਰਚਾ ਦਰਜ ਕਰਾਇਆ ਸੀ, ਉਹ ਬੰਦਿਆਂ ਦੇ ਕੋਲੋਂ ਇਹ ਪ੍ਰਦੀਪ ਸ਼ਰਮਾ ਉਹਦੇ ਮੁੰਡੇ ਅਦਿੱਤ ਤੋਂ ਜਦੋਂ ਵਿਚਾਰੇ ਅੰਦਰ ਚਲੇ ਗਏ, ਉਹਨਾਂ ਤੋਂ ਇਹ ਦਸ ਤੋਂ ਪੰਦਰਾਂ ਲੱਖ ਰੁਪਏ ਆ ਕੇ ਮੰਗਣ ਲੱਗਾ। ਮੇਰੇ ਕੋਲ ਰਿਕਾਰਡਿੰਗ ਆ ਉਹ ਮੁੰਡੇ ਦੀ, ਜਦੋਂ ਇਹਨੇ ਜਾ ਕੇ ਉਹਨਾਂ ਤੋਂ ਪੈਸੇ ਮੰਗੇ ਨੇ। ਇੱਕ ਇਹ ਜਾ ਕੇ ਉੱਥੇ ਸਤਾਰਾਂ ਦੇ ਵਿੱਚ ਇੱਕ ਮੈਂ ਇੱਕ ਮੇਰੇ ਬੱਚੇ ਐਨ ਆਰ I ਨੇ, ਮੈਂ ਇੱਕ ਬਿਜ਼ਨਸਮੈਨ ਆ। ਮੈਂ ਉੱਨੀ ਸੌ ਅਠਾਸੀ ਤੋਂ ਬਿਜ਼ਨਸ ਕਰਦਾ ਆ ਰਿਹਾ ਔਰ ਨਾਲ ਦੀ ਨਾਲ ਮੇਰੀ ਸੋਸ਼ਲ ਐਕਟੀਵਿਟੀ ਵੀ ਚੱਲਦੀ ਹੈ, ਜਿਹੜੀ ਕਿ ਮੈਂ ਆਪਣੇ ਪੱਲੇ ਤੋਂ ਕਰਦਾ। ਅੱਜ ਤੱਕ ਮੈਂ ਕਿਸੇ ਤੋਂ ਇੱਕ ਦਵਾਨੀ ਵੀ ਨਹੀਂ ਲਈ ਹੈਗੀ। ਨੰਬਰ ਇੱਕ ਤੇ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਵੀ ਛੇ ਸੌ ਕਰੋੜ ਦੀ ਪ੍ਰਾਪਰਟੀ, ਹਰ ਬੰਦਾ ਨਾ ਆਪਣੀ ਮਿਹਨਤ ਕਰਦਾ, ਕਿਸਮਤ ਨਾਲ ਆਪਣੀ ਜੋ ਵੀ ਕਰਦਾ। ਮੈਂ ਇੰਨੀ ਮਿਹਨਤ ਕੀਤੀ ਆ ਹੁਣ ਤੱਕ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਆਪਣੀ ਮੇਰੀ ਅੱਜ ਵੀ ਰਿਟਰਨਾਂ ਕੱਢ ਕੇ ਦੇਖ ਲਓ, ਮੇਰੀਆਂ ਇੰਨੀ ਹੈਵੀ ਰਿਟਰਨ ਨੇ, ਨੜਿੰਨਵੇਂ ਤੋਂ ਮੈਂ ਇਨਕਮ ਟੈਕਸ ਪੇ ਆ। ਦੂਜੀ ਗੱਲ ਰਹਿ ਗਈ ਕਿ ਜਿਹੜੀ ਇਹ ਆਪਣੇ ਤੁਹਾਨੂੰ ਇਹ ਅ, ਲਾ ਜਿਹੜੇ ਬੰਦੇ ਐਲੀਗੇਸ਼ਨ ਲਾ ਰਹੇ ਨੇ, ਐਲੀਗੇਸ਼ਨ ਇੱਕ ਸਾਡੀ ਸੁਸਾਇਟੀ ਸੀਗੀ ਇੱਥੇ ਸਿੰਘਪੁਰਾ ਜੁਆਇੰਟ ਫਾਰਮਿੰਗ ਸੁਸਾਇਟੀ, ਉਹਦੇ ਵਿੱਚ ਮੈਂ ਪਹਿਲਾਂ ਦੋ ਪਲਾਟ ਖਰੀਦੇ ਸੀ।
ਹਾਂਜੀ ਹਾਂਜੀ।
ਉਹ ਪਲਾਟ ਖਰੀਦਣ ਤੋਂ ਬਾਅਦ ਮੇਰਾ ਇੱਕ ਅੱਧਾ ਪਲਾਟ ਇੱਥੋਂ ਦਾ ਇੱਕ ਸੈਕਟਰੀ ਆ ਐਸਸੀ ਨਾਗਪਾਲ, ਆਪਣੇ ਆਪ ਨੂੰ ਬਹੁਤ ਸੀਨੀਅਰ ਵਕੀਲ ਦੱਸਦਾ, ਪਰ ਮੈਂ ਉਹਦੇ ਬਾਰੇ ਕੋਈ ਮੱਦੀ ਭਾਅ ਨਹੀਂ, ਕੋਈ ਇਹੋ ਜਿਹੇ ਬੰਦੇ ਨੂੰ ਮੈਂ ਬੜੀ ਤਰਜੀਹ ਦਿੰਦਾ ਨਹੀਂ ਹੈਗਾ। ਉਹ ਬੰਦਾ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਹੀ ਪੜਸ਼ੰਤਰ ਰਾਤ ਰਹਿੰਦਾ। ਇਹਦੇ ਨਾਲ ਤਿੰਨ ਚਾਰ ਬੰਦੇ ਹੋਰ ਵੀ ਰਲੇ ਹੋਏ ਨੇ। ਹੁਣ ਜੋ ਮੈਨੂੰ ਕੱਲ੍ਹ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਇਹਨਾਂ ਨੇ ਇਹੋ ਜਿਹੇ ਮਤਲਬ ਬੇਪੱਦੇ ਐਲੀਗੇਸ਼ਨ ਲਾਏ ਨੇ, ਜਿਨ੍ਹਾਂ ਦਾ ਮੈਨੂੰ ਹਜੇ ਮੇਰੇ ਕੋਲ ਪੂਰਾ ਆਇਆ ਨਹੀਂ ਰਿਪੋਰਟ। ਜਿੱਦਣ ਮੇਰੇ ਕੋਲ ਆ ਗਈ ਆ, ਮੈਂ ਇਹਨਾਂ ਦੇ ਉੱਪਰ ਠੋਕ ਕੇ ਇੱਕ ਡੈਫਾਮੇਸ਼ਨ ਡੈਫਾਮੇਸ਼ਨ ਪਾਊਂਗਾ ਤੇ ਨਾਲ ਦੀ ਨਾਲ ਇਹਨਾਂ ਨੂੰ ਮੈਂ ਚੈਲੰਜ ਕਰਦਾ, ਮੈਨੂੰ ਜਿਹੜੀ ਮਰਜ਼ੀ ਜਿੱਥੇ ਮਰਜ਼ੀ ਬੁਲਾ ਲੈਣ, ਚਾਹੇ ਸੌ ਬੰਦਾ ਮੀਡੀਆ ਦਾ ਇਕੱਠਾ ਕਰ ਲੈਣ, ਮੇਰੇ ਨਾਲ ਆਹਮਣੋ ਸਾਹਮਣੇ ਆ ਕੇ ਮੇਰੇ ਨਾਲ ਬਹਿਸ ਕਰਨ, ਠੀਕ ਨਹੀਂ? ਜੇ ਮੇਰੀ ਬਹਿਸ ਦੇ ਵਿੱਚ ਪੁਆਇੰਟ ਇੱਕ ਪਰਸੈਂਟ ਵੀ ਲੱਗੇ ਵੀ ਹਾਂ ਮਨ ਗਲਤ ਆ, ਜਿੰਨੇ ਮਰਜ਼ੀ ਐਲੀਗੇਸ਼ਨ ਲਾਈ ਜਾਣ। ਪਰ ਐਵੇਂ ਬੇ ਆਪਣੇ ਲਾਲਚ ਵਿੱਚ ਆ ਕੇ ਆਪਣੀਆਂ ਬੇਘਰਤ ਗੱਲਾਂ ਕਰ ਕਰਕੇ ਆਪਣੇ ਬੈਨੀਫਿਟ ਲੈਣ ਵਾਸਤੇ ਹੁਣ ਤੁਸੀਂ ਦੱਸੋ, ਇਹ ਜਿਹੜੀ ਸੁਸਾਇਟੀ ਆ, ਇਸ ਐਸਸੀ ਨਾਗਪਾਲ ਨੇ ਮੇਰੇ ਜਾਲੀ ਪੇਪਰ ਤਿਆਰ ਕਰਕੇ ਅੱਧਾ ਪਲਾਟ ਕਿਸੇ ਦਾ ਨਾਮ ਕਰਤਾ, ਠੀਕ ਹੈ ਨਾ? ਔਰ ਉਹਦੇ ਵਿੱਚ ਇਹਦਾ ਮਾਨਯੋਗ ਡਿਸਟ ਆਪਣੇ ਡੇਰਾਬੱਸੀ ਕੋਰਟ ਨੇ ਪੂਰੇ ਕੋਰਟ ਦੇ ਵਿੱਚ ਇਹਦਾ ਰਿਕਾਰਡ ਮੰਗਾ ਕੇ ਉਹਦੀ ਆਪਣੇ ਪੂਰੀ ਉਹਦੀ ਐਕਸਪਰਟ ਤੋਂ ਰਿਪੋਰਟ ਲੈ ਲਈ ਆ। ਉਹਦੇ ਵਿੱਚ ਕਲੀਅਰ ਹੋ ਗਿਆ ਵੀ ਐਸਸੀ ਨਾਗਪਾਲ ਨੇ ਮੇਰੇ ਜਿਹੜੇ ਡਾਕੂਮੈਂਟ ਨੇ ਉਹ ਇਹਨੇ ਫੋਰਜਰੀ ਕੀਤੇ ਨੇ। ਇਹਦੇ ਅਗੇਂਸਟ ਘੱਟੋ ਘੱਟ ਵੀ ਕਈ ਕੰਪਲੇਂਟਾਂ ਚੱਲਦੀਆਂ ਨੇ। ਹੁਣ ਇਹਨਾਂ ਨੇ ਕੀ ਕੀਤਾ, ਇੱਕ ਕੋਈ ਪ੍ਰਦੀਪ ਸ਼ਰਮਾ ਹੈਗਾ, ਆਪਣੇ ਆਪ ਨੂੰ ਬੜਾ ਦੱਸ ਰਿਹਾ ਕਿ ਜੀ ਮੈਂ ਆਰ ਟੀ ਆਈ the expert ਹਾਂ। ਉਹ ਬੰਦੇ ਨੇ ਇੰਨੀਆਂ ਕੁ ਲੋਕਾਂ ਦੇ ਅਗੇਂਸਟ ਕੰਪਲੇਂਟਾਂ ਪਾਈਆਂ, ਇੰਨੀਆਂ ਕੰਪਲੇਂਟਾਂ ਪਾਈਆਂ ਨੇ, ਤੇ ਉਹ ਮਤਲਬ ਬਲੈਕਮੇਲਰ ਆ ਬਹੁਤ ਵੱਡਾ।
ਓਕੇ।
ਹਾਂ, ਉਹਦਾ ਮੇਰੇ ਕੋਲ ਇੰਨੇ ਪ੍ਰੂਫ ਨੇ, ਤੁਸੀਂ ਸੋਚ ਨਹੀਂ ਸਕਦੇ ਹੈ। ਹੁਣ ਇਹ ਆਪਸ ਵਿੱਚ ਜਿਵੇਂ ਕਹਿੰਦੇ ਆ ਵੀ ਮੈਨੂੰ ਕਹਿਣਾ ਚਾਹੀਦਾ ਕੁੱਤੇ ਚੋਰਾਂ ਵਾਲੀ ਹੋਈ ਆ, ਹਾਂ ਬਸ ਇਕੱਠੇ ਹੋ ਗਏ ਆਪਸ ਵਿੱਚ ਨਾ।
ਕਿਉਂ ਖਿਚੜੀ ਹੋ ਗਏ?
ਤੇ ਹੁਣ ਕੱਲ੍ਹ ਜਦੋਂ ਬੈਠੇ ਸੀ ਮੈਨੂੰ ਬੜਾ ਹਾਸਾ ਆਇਆ। ਇਸ ਬੰਦੇ ਨੇ ਮਤਲਬ ਜਿਹੜੇ ਬੰਦਿਆਂ ਤੇ ਅਸੀਂ ਪਹਿਲਾਂ ਚਾਰ ਬੰਦੇ ਤੇ ਪਰਚਾ ਦਰਜ ਕਰਾਇਆ ਸੀ, ਉਹ ਬੰਦਿਆਂ ਦੇ ਕੋਲੋਂ ਇਹ ਪ੍ਰਦੀਪ ਸ਼ਰਮਾ ਉਹਦੇ ਮੁੰਡੇ ਅਦਿੱਤ ਤੋਂ ਜਦੋਂ ਵਿਚਾਰੇ ਅੰਦਰ ਚਲੇ ਗਏ, ਉਹਨਾਂ ਤੋਂ ਇਹ ਦਸ ਤੋਂ ਪੰਦਰਾਂ ਲੱਖ ਰੁਪਇਆ ਕੇ ਮੰਗਣ ਲੱਗਾ। ਮੇਰੇ ਕੋਲ ਰਿਕਾਰਡਿੰਗ ਆ ਉਹ ਮੁੰਡੇ ਦੀ, ਜਦੋਂ ਇਹਨੇ ਜਾ ਕੇ ਉਹਨਾਂ ਤੋਂ ਪੈਸੇ ਮੰਗੇ ਨੇ।
ਓਕੇ।
ਇੱਕ ਇਹ ਜਾ ਕੇ ਉੱਥੇ ਸਤਾਰਾਂ ਦੇ ਵਿੱਚ ਇੱਕ ਕਿਸੇ ਕਲੱਬ 'ਚ ਮਿਲਿਆ ਉਹਨਾਂ ਨੂੰ, ਹੈਂ, ਉਹਨਾਂ ਨੂੰ ਮਤਲਬ ਬਲੈਕਮੇਲ ਕਰ ਰਿਹਾ ਬਹੁਤ ਜ਼ਿਆਦਾ। ਹੁਣ ਕੱਲ੍ਹ ਵੀ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਪ੍ਰੈਸ਼ਰ ਕਰਕੇ ਇਹ ਉੱਥੇ ਪ੍ਰੈਸ ਕਲੱਬ 'ਚ ਲੈ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਚਾਰਾਂ ਬੰਦਿਆਂ ਨੂੰ ਵੀ ਇਹ ਤਾਂ ਵੀ ਸਾਡੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ, ਉੱਥੋਂ ਉੱਠ ਕੇ ਭੱਜ ਗਏ। ਮਤਲਬ ਇਹ ਇਹੋ ਜਿਹੇ ਪਰਸਨ ਤਾਂ ਰੱਦ ਰਿਹਾ। ਹੁਣ ਰਹੀ ਗੱਲ ਜਿਹੜੇ ਕਹਿੰਦੇ ਨੇ ਵੀ ਕੇਸ ਖਤਮ ਹੋ ਗਏ, ਕੇਸ ਖਤਮ ਹੋ ਗਏ, ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਵੀ ਕਹਿੰਦਾ, ਜੇ ਇਹਨਾਂ ਨੂੰ ਇਹ ਲੱਗ ਰਿਹਾ, ਕਦੇ ਤਾਂ ਐਲੀਗੇਸ਼ਨ ਲਾਉਂਦੇ ਨੇ ਇਹ ਡੀਜੀਪੀ ਸਾਹਿਬ ਤੇ, ਕਦੇ ਐਲੀਗੇਸ਼ਨ ਲਾਉਂਦੇ ਨੇ ਇਹ ਕਮਿਸ਼ਨਰ ਸਾਹਿਬ ਤੇ, ਕਦੇ ਲਾਉਂਦੇ ਨੇ ਨਾਇਬ ਤਹਿਸੀਲਦਾਰ ਤੇ, ਕਦੇ ਲਾਉਂਦੇ ਨੇ ਤਹਿਸੀਲਦਾਰ ਸਾਹਿਬ ਤੇ, ਕਦੇ ਜੱਜਾਂ ਤੇ। ਐਸਸੀ ਨਾਗਪਾਲ ਨੇ ਘੱਟੋ ਘੱਟ ਵੀ ਕਈ ਪੁਲਿਸ ਅਫਸਰਾਂ ਦੇ ਅਗੇਂਸਟ ਕੰਪਲੇਂਟਾਂ, ਜੁਡੀਸ਼ੀਅਲ ਅਫਸਰਾਂ ਦੇ ਕੰਪਲੇਂਟਾਂ, ਵਕੀਲਾਂ ਦੇ ਅਗੇਂਸਟ ਕੰਪਲੇਂਟਾਂ ਇੰਨੀਆਂ ਪਾ ਰੱਖੀਆਂ ਨੇ, ਮੈਂ ਤੁਹਾਨੂੰ ਉਹਦੀ ਪੂਰੀ ਲਿਸਟ ਦੇ ਦਾਂਗਾ, ਤੁਹਾਨੂੰ ਪਤਾ ਲੱਗ ਜਾਏਗਾ। ਪਰ ਮੈਂ ਚੈਲੰਜ ਕਰਦਾ ਹੁਣ ਵੀ ਵਾਰ-ਵਾਰ, ਜੇ ਇਹਨਾਂ 'ਚ ਇੰਨਾ ਦਮ ਹੈਗਾ, ਜਿਹੜੇ ਮਰਜ਼ੀ ਜਿੱਥੇ ਮਰਜ਼ੀ ਬੁਲਾ ਲੈਣ, ਪੂਰੀ ਮੀਡੀਆ ਇਕੱਠਾ ਕਰ ਲੈਣ, ਮੇਰੇ ਕੁਐਸਚਨ ਆਨਸਰ ਕਰ ਲੈਣ ਮੇਰੇ ਨਾਲ ਬੈਠ ਕੇ, ਫਿਰ ਤੁਹਾਨੂੰ ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀ ਆ। ਐਵੇਂ ਇਹ ਬੇਤੁਕੀਆਂ ਗੱਲਾਂ ਕਰਨ ਨਾਲ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਮੈਂ ਇਹਨਾਂ ਨੂੰ ਤਰੀਕ ਵਾਲੀ ਦੇਣਾ ਚਾਹੁੰਦਾ। ਸਿਰਫ ਮੈਂ ਤਾਂ ਆਰਾਮ ਨਾਲ ਬੈਠਾ। ਮੇਰੇ ਦੇਖੋ ਪਹਿਲਾਂ ਵੀ ਸਾਡੇ ਇਹਨੇ ਬੜਾ ਮੈਨੂੰ ਖਰਾਬ ਕੀਤਾ ਜੀ, ਇਹ ਐਸਸੀ ਨਾਗਪਾਲ ਨੇ।
ਪਰ ਪਹਿਲਾਂ ਤੁਹਾਡੇ ਤੇ ਇਹ ਦੋਸ਼ ਹੈ ਵੀ ਇੱਕ ਨੈਕਸਸ ਚਲਾ ਰਹੇ ਹੋ ਤੁਸੀਂ ਲੈਂਡ ਮਾਫੀਆ ਨਾਲ ਮਿਲ ਕੇ, ਪੋਲੀਟੀਕਲ ਲੋਕਾਂ ਨਾਲ ਮਿਲ ਕੇ। ਉਹ ਕਹਿੰਦੇ ਜਾਇਦਾਦ ਮਾਫੀਆ ਤੋਂ ਬਿਨਾਂ ਬਣਦੀ ਨਹੀਂ, ਉਹਦੇ ਬਾਰੇ ਕੀ ਕਹਿਣਾ?
<laughs> ਮੈਨੂੰ ਇਹ ਗੱਲ ਦਾ ਜਵਾਬ ਦਿਓ ਜੀ। ਇਹ ਹੁਣ ਗੱਲਾਂ ਬੇਤੁਕੀਆਂ ਨੇ, ਇਹਨਾਂ ਨੂੰ ਆਪ ਪੁੱਛਣ ਵਾਲਾ ਬਣੋ ਵੀ ਹਰ ਬੰਦਾ ਨਾ ਜ਼ਮੀਨ ਤੋਂ ਉੱਠ ਕੇ ਆਇਆ, ਹਰ ਬੰਦੇ ਨੇ ਮਿਹਨਤਾਂ ਕੀਤੀਆਂ ਨੇ। ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਕੀ ਕਰਦੇ ਸੀ ਪਹਿਲਾਂ? ਤੁਸੀਂ ਅੱਜ ਜਿਹੜੀਆਂ ਇੱਥੇ ਕਨਾਲ ਕਨਾਲ ਦੀਆਂ ਕੋਠੀਆਂ, ਦੋ ਦੋ ਕਨਾਲ ਦੀਆਂ ਕੋਠੀਆਂ ਬਣਾ ਰੱਖੀਆਂ, ਇੰਨੀ ਪ੍ਰਾਪਰਟੀ ਬਣਾ ਰੱਖੀ ਆ, ਇਹਦਾ ਮਤਲਬ ਤੁਸੀਂ ਵੀ ਮਾਫੀਆ ਨਾਲ ਮਿਲੇ ਹੋਏ ਹੋ, ਠੀਕ ਨੇ? ਇਹ ਕੋਈ ਗੱਲਾਂ ਨਹੀਂ, ਇਹ ਬੇਤੁਕੀਆਂ ਗੱਲਾਂ ਨੇ, ਕਿਉਂਕਿ ਜਦੋਂ ਤਾਂ ਇਹਨਾਂ ਦੇ ਕੋਈ ਹੱਕ 'ਚ ਬੋਲਣ ਲੱਗ ਜਾਂਦਾ, ਉਹ ਤਾਂ ਇਹਨਾਂ ਵਾਸਤੇ ਰੱਬ ਬਣ ਜਾਂਦਾ, ਔਰ ਜਿਹੜਾ ਇਹਨਾਂ ਦੀ ਕੋਈ ਮਤਲਬ ਚਾਲਾਂ 'ਚ ਨਹੀਂ ਫਸਦਾ, ਉਹਨੂੰ ਇਹ ਚੋਰ ਬਣਾ ਦਿੰਦੇ ਨੇ।
ਜਿਹੜੇ ਨਾਗਪਾਲ ਤੇ ਹੋਰਨਾਂ ਬੰਦਿਆਂ ਖਿਲਾਫ ਕੇਸ ਤੁਸੀਂ ਕੀਤੇ ਨੇ, ਉਹ ਕਿੱਥੇ ਤੱਕ ਪਹੁੰਚੇ ਨੇ?
ਮੈਂ ਦੱਸ ਰਿਹਾ, ਸਾਡੇ ਕੋਡ ਆਫ ਕੰਟੈਂਪਟ ਜਿਹੜਾ ਪ੍ਰਧਾਨ ਆ ਜਿਹੜਾ ਆਪਣੇ ਰਵੀ ਸੰਧੂ ਪ੍ਰਧਾਨ ਆ, ਆਈ I S retired ਆ, ਮੈਂ ਉਹਦੀ ਬਾਰੇ ਕੁਝ ਬਾਹਲਾ ਬੋਲਣਾ ਨਹੀਂ ਚਾਹੁੰਦਾ, ਸਭ ਦੁਨੀਆ ਨੂੰ ਪਤਾ। ਤੇ ਇਹ ਐਸਸੀ ਨਾਗਪਾਲ, ਇਹਨਾਂ ਦੇ ਅਗੇਂਸਟ ਇਸ ਟਾਈਮ ਘੱਟੋ ਘੱਟ ਵੀ ਚੌਂਤੀ ਕੰਪਲੇਂਟਾਂ ਇਸ ਇਸ ਆਪਣੀ ਪ੍ਰਾਪਰਟੀ ਦੇ ਅਗੇਂਸਟ ਅੱਜ ਵੀ ਅਲੱਗ-ਅਲੱਗ ਕੋਰਟਾਂ ਦੇ ਵਿੱਚ ਚੱਲ ਰਹੀਆਂ ਨੇ ਔਰ ਕੋਰਟ ਆਫ ਕੰਟੈਂਪਟ ਅੱਜ ਵੀ ਲੱਗੀ ਹੋਈ ਸੀ ਸਾਡੀ ਇੱਥੇ ਡੇਰਾਬੱਸੀ ਕੋਰਟ ਦੇ ਵਿੱਚ, ਜਿਹੜੀ ਇਹਨਾਂ ਨੇ ਕੋਰਟ ਦੇ ਆਰਡਰਾਂ ਦੇ ਬਾਵਜੂਦ ਵੀ ਰਵੀ ਸੰਧੂ ਨੇ ਆਪਣੇ ਬੇਟਿਆਂ ਦੇ ਨਾਮ ਦੇ ਵਿੱਚ ਪਲਾਟ ਟ੍ਰਾਂਸਫਰ ਕਰਤੇ ਸੀ। ਇਹ 'ਚ ਐਸਸੀ ਨਾਗਪਾਲ ਵੀ ਤੇ ਇਹ ਘੱਟੋ ਘੱਟ ਵੀ ਪੱਚੀ ਬੰਦੇ ਉਹਦੇ 'ਚ ਇਨਵੋਲਵ ਨੇ। ਅੱਜ ਵੀ ਮਤਲਬ ਉੱਥੇ ਜਾ ਕੇ ਬੋਲ ਰਿਹਾ ਸੀ, ਜਦ ਸਾਨੂੰ ਕਹਿੰਦੇ ਇਹਨੂੰ ਖਤਮ ਕਰੋ ਜੀ, ਠੀਕ ਹੈ ਨਾ। ਅਸੀਂ ਕਿਹਾ ਇਹ ਕੌਣ ਦਾ ਖਤਮ ਕਰਨ ਵਾਲਾ ਜੀ, ਸਾਡੇ ਔਨ ਮੈਰਿਟ ਚੱਲੋ। ਔਨ ਮੈਰਿਟ ਵੀ ਇਹਦਾ ਕੁਝ ਨਹੀਂ ਬਣਿਆ। ਹੁਣ ਅਗਲੀ ਡੇਟ ਵੀ ਪੈ ਗਈ ਆ ਡੇਰਾਬੱਸੀ ਕੋਰਟ, ਇੱਥੇ ਆਪਣੇ ਡਿਸਟ੍ਰਿਕਟ ਕੋਰਟ ਦੇ ਵਿੱਚ, ਮੋਹਾਲੀ ਦੇ ਵਿੱਚ ਵੀ ਪੈਂਡਿੰਗ ਨੇ, ਸਭ 'ਚ ਪੇਸ਼ ਹੋ ਰਿਹਾ। ਅੱਛਾ, ਇਹਦੀ ਦੁਕਾਨਦਾਰੀ ਬਹੁਤ ਚੱਲ ਰਹੀ ਆ। ਵਿਚਾਰੇ ਮੈਂਬਰ ਜਿਹੜੇ ਨੇ, ਇਹ ਕੱਲ੍ਹ ਮੈਨੂੰ ਪਤਾ ਲੱਗਿਆ ਸੀ ਕਹਿੰਦੇ ਪੰਤਾਲੀ ਮੈਂਬਰ ਨੇ। ਤੁਹਾਡੇ ਮੈਂ ਚੈਨਲ ਦੇ ਥਰੂ ਕਹਿ ਨਾ, ਇਹ ਪੰਤਾਲੀ ਮੈਂਬਰਾਂ ਦੀ ਗੱਲ ਕਰਦਾ ਨਾ, ਮੈਨੂੰ ਇਹ ਪੰਦਰਾਂ ਮੈਂਬਰ ਆਪਣੇ ਸੁਸਾਇਟੀ ਦੇ ਲਿਆ ਕੇ ਸਾਹਮਣੇ ਖੜੇ ਖੜੇ ਕਰ ਦੇਣ, ਮੈਂ ਉਹ ਬੰਦਿਆਂ ਦੇ ਸਾਰੇ ਕੇਸ ਕੇਸ ਵਾਪਸ ਲੈ ਲਾਂਗਾ। ਜਿਹੜੇ ਕੱਲ੍ਹ ਦੋ ਬੰਦੇ ਨੇ ਨਾਲ ਬਿਠਾਏ ਨੇ, ਮੈਨੂੰ ਦੱਸੋ, ਇੱਕ ਵਿਕਰਮ ਵਿਕਰਮ ਦੇ ਨਾਲ ਬਿਠਾਇਆ, ਵਿਕਰਮ ਦੇ ਉੱਪਰ ਸੱਤ ਪਰਚੇ ਦਰਜ ਨੇ ਐਸੇ ਸੁਸਾਇਟੀ ਦੇ ਅਗੇਂਸਟ ਕਰਕੇ, ਠੀਕ ਨਹੀਂ। ਪੰਚਕੂਲੇ ਤੋਂ ਉਹ ਭਗੌੜਾ ਹੋਇਆ ਆ, ਠੀਕ ਨਹੀਂ, ਉਹਨੂੰ ਨਾਲ ਬਿਠਾਇਆ ਇਹਨਾਂ ਨੇ ਕੱਲ੍ਹ ਹੈਂ। ਉਹ ਤੇ ਇਹ ਇਹਨਾਂ ਦਾ ਨੈਕਸਸ ਆ। ਇਹਨਾਂ ਨੇ ਇੱਕ ਸਾਢੇ ਦਸ ਕਿੱਲੇ ਵੇਚੀ ਸੀ ਨਵਰਾਜ ਮਿੱਤਲ ਉਹਨਾਂ ਨੂੰ ਜ਼ਮੀਨ, ਠੀਕ ਨਹੀਂ। ਉਹਨਾਂ ਤੋਂ ਅੰਡਰ ਦੀ ਟੇਬਲ ਨਾਗਪਾਲ ਨੇ ਸਾਢੇ ਤਿੰਨ ਕਰੋੜ ਰੁਪਇਆ ਲਿਆ ਔਰ ਸਾਰੇ ਮੈਂਬਰਾਂ ਦੇ ਵਿੱਚ ਉਹਦੀ ਥੂ ਥੂ ਹੋਈ ਆ। ਫਿਰ ਮੰਨ ਕੇ ਵੀ ਆਇਆ ਹੈ ਜਾ ਕੇ ਕਿਸੇ ਕਾਮਨ ਬੰਦੇ ਦੇ ਘਰ ਵੀ ਮੈਂ ਲਏ ਨੇ ਤੇ ਮੈਂ ਬਾਅਦ ਚ ਐਡਜਸਟ ਕਰਾਂਗਾ ਜਦੋਂ ਰੌਲਾ ਪੈ ਗਿਆ। ਮਤਲਬ ਇਹੋ ਜਿਹੀਆਂ ਤਾਂ ਇਹਨਾਂ ਦੀਆਂ ਕਰਤੂਤਾਂ ਨੇ ਜੀ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਇਹ ਕਹਿੰਦਾ ਵੀ ਮੈਨੂੰ ਆਪਣਾ, ਮੈਂ ਇੱਕ ਬਿਜ਼ਨਸਮੈਨ ਆ, ਬੱਚੇ ਮੇਰੇ ਐਨ ਆਰ ਆਈ ਨੇ, ਮੇਰੇ ਹੋਰ ਬੜੇ ਕੰਮ ਨੇ, ਠੀਕ ਹੈ ਨਾ ਜੀ। ਇਸ ਬੰਦਿਆਂ ਦੇ ਉੱਪਰ ਮੈਂ ਆਪਣਾ ਟਾਈਮ ਖਰਾਬ ਨਹੀਂ ਕਰਨਾ ਚਾਹੁੰਦਾ। ਹਾਂ, ਜੇ ਇਹਨਾਂ ਨੂੰ ਲੱਗਦਾ ਵੀ ਕੋਰਟਾਂ ਵੀ ਮਾੜੀਆਂ ਨੇ, ਜੱਜ ਵੀ ਮਾੜੇ ਨੇ, ਤਹਿਸੀਲਦਾਰ ਵੀ ਮਾੜੇ ਨੇ, ਹੋਰ ਵੀ ਮਾੜੇ ਨੇ, ਧਮਕੀਆਂ ਮਾਰਿਆ ਸੀ ਕੱਲ੍ਹ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੁਲਾਊਂਗਾ ਜੀ, ਹੈਂ, ਗ੍ਰਹਿ ਮੰਤਰੀ ਨੂੰ ਨਹੀਂ, ਗ੍ਰਹਿ ਮੰਤਰੀ ਨੂੰ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਬੁਲਾਊਂਗਾ ਮੈਂ।
ਗ੍ਰਹਿ ਮੰਤਰੀ ਨੂੰ ਮਿਲੇ।
ਇਹਨਾਂ ਨੂੰ ਪੁੱਛਣ ਵਾਲਾ ਵੀ ਮੈਨੂੰ ਹੁਣ ਕਹਿਣਾ ਨਹੀਂ ਚਾਹੀਦਾ ਵੀ ਤੁਹਾਡੇ ਵਾਸਤੇ ਬੈਠੇ ਨੇ ਉਹ, ਤੁਸੀਂ ਤਾਂ ਲੋਕਾਂ ਨਾਲ ਠੱਗੀਆਂ ਮਾਰ ਮਾਰ ਕੇ ਇਹ ਕੰਮ ਕਰ ਰਹੇ ਹੋ, ਹੈਂ। ਆਪਣਾ ਪਹਿਲਾਂ ਤੁਸੀਂ ਦੇਖ ਤਾਂ ਲਓ ਹਾਲ ਕੀ ਆ। ਆਹ ਪ੍ਰਦੀਪ ਸ਼ਰਮਾ ਜੀ ਦੀ ਗੱਲ ਕਰਦੇ ਹੋ, ਇਸ ਬੰਦੇ ਦੀ ਇੱਕ ਹਜ਼ਾਰ ਤੋਂ ਉੱਪਰ ਕੰਪਲੇਂਟਾਂ ਇਹਨੇ ਲੋਕਾਂ ਦੇ ਅਗੇਂਸਟ ਪਾਈਆਂ ਹੋਈਆਂ ਨੇ, ਸਿਰਫ ਇੱਕ ਦੁਕਾਨਦਾਰੀ ਚਲਾ ਰਿਹਾ। ਸਾਰਿਆਂ ਨਾਲੋਂ ਵੱਡਾ ਦੁੱਖ ਤਾਂ ਮੈਨੂੰ ਉਦੋਂ ਲੱਗਿਆ ਜਦੋਂ ਮੈਨੂੰ ਉਹਦੇ ਬੇਟੇ ਨੇ ਦੱਸਿਆ, ਰਜੇਸ਼ ਬਾਂਸਲ ਦੇ ਬੇਟੇ ਨੇ, ਕਿ ਸਾਡੇ ਕੋਲ ਇਹਨੇ ਘੱਟੋ ਘੱਟ ਵੀ ਪੰਜਾਹ ਕਾਲਾਂ ਕੀਤੀਆਂ ਜੀ, ਮੇਰਾ ਫਾਦਰ ਅੰਦਰ ਸੀ ਤੇ ਸਾਡੇ ਤੋਂ ਆ ਕੇ ਦਸ ਤੋਂ ਪੰਦਰਾਂ ਲੱਖ ਰੁਪਇਆ ਮੰਗਦਾ ਸੀ।
ਤੇ ਉਹ ਬੰਦੇ ਤੁਸੀਂ ਕਹਿੰਦੇ ਹੋ ਕਿ ਠੱਗੀਆਂ ਲਾਉਂਦੇ, ਫਿਰ ਉਹ ਠੱਗ ਬਾਹਰ ਕਿਉਂ ਨੇ?
ਉਹ ਬਾਹਰ ਇਸ ਕਰਕੇ ਨੇ, ਇੱਕ ਤਾਂ ਵਕੀਲ ਆ, ਠੀਕ ਹੈ ਨਾ, ਹਰ ਬੰਦਾ ਡਰਦਾ ਰਹਿੰਦਾ ਵੀ ਵਕੀਲ ਹੈਗਾ ਵੀ ਕੱਲ੍ਹ ਨੂੰ ਕਿਤੇ ਐਵੇਂ ਨਾ ਮਾੜਾ ਜਿਹਾ ਕੋਈ ਗੱਲਬਾਤ ਹੋ ਗਈ ਫਿਰ ਤਾਂ ਧਰਨੇ ਬਰੋਬ ਜੀ ਉਹ ਹੈ। ਜਿਹੜਾ ਇਹ ਪ੍ਰਦੀਪ ਸ਼ਰਮਾ, ਇਹ ਹੁਣ ਦੇਖੋ ਕਿੱਡੀ ਵੱਡੀ ਗੱਲ ਆ, ਇਸ ਬੰਦੇ ਨੇ ਕਿਸੇ ਵੀ ਮਾਨਯੋਗ ਹਾਈ ਕੋਰਟ ਦੇ ਜੁਡੀਸ਼ੀਅਲ ਅਫਸਰਾਂ ਨੂੰ ਨਹੀਂ ਬਖਸ਼ਿਆ, ਉਹਨਾਂ ਦੇ ਬੱਚਿਆਂ ਨੂੰ ਨਹੀਂ ਬਖਸ਼ਿਆ। ਹੁਣ ਪਿੱਛੇ ਜੇ ਇਹ ਆਪ ਹੁਣ ਦੋ ਮਹੀਨੇ ਅੰਦਰ ਲਾ ਕੇ ਆਇਆ, ਕਿਉਂ? ਉਹ ਉਦੋਂ ਵੀ ਬਲੈਕਮੇਲ ਕਰਨ ਲੱਗਿਆ ਸੀ, ਠੀਕ ਨਹੀਂ। ਇਹ ਬਲੈਕਮੇਲਰ ਬੰਦੇ, ਇਹਨਾਂ ਨੂੰ ਕੋਈ ਸ਼ਰਮ ਫਰਕ ਨਹੀਂ ਪੈਂਦਾ, ਕੋਈ ਸ਼ਰਮ ਤਾਂ ਹੈ ਨਹੀਂ ਇਹਨਾਂ ਨੂੰ, ਠੀਕ ਨਹੀਂ। ਇਹਨਾਂ ਦਾ ਮੇਨ ਮਾਰ ਆ ਵੀ ਜਦੋਂ ਇਹ ਅਖਬਾਰਾਂ 'ਚ ਪੜ੍ਹ ਲੈਂਦੇ ਨੇ ਵੀ ਅੱਜ ਅਖਬਾਰਾਂ 'ਚ ਖਬਰਾਂ ਲੱਗੀਆਂ, ਹੁਣ ਫਲਾਨੇ ਬੰਦੇ ਦੇ ਪਰਚਾ ਹੋ ਗਿਆ, ਦੋਨਾਂ ਨੂੰ ਅਪਰੋਚ ਕਰਦੇ ਨੇ।
ਤੇ ਤੁਹਾਡੀ ਬਹਿਸ ਲਈ ਖੁੱਲ੍ਹੀ ਚੁਣੌਤੀ ਹੈ ਇਹਨਾਂ ਸਾਰੇ ਬੰਦਿਆਂ ਨੂੰ।
ਇੱਕ ਸੌ ਇੱਕ ਪਰਸੈਂਟ ਖੁੱਲ੍ਹੀ ਚੁਣੌਤੀ, ਜਿੱਥੇ ਮਰਜ਼ੀ ਰੱਖ ਲੈਣ, ਜਿੱਥੇ ਮਰਜ਼ੀ।
ਹੋਇਆ ਜਮ੍ਹਾਂਬੰਦੀ 'ਚ ਮਾਨ ਸਾਹਿਬ ਦੇ ਪ੍ਰੈਸ਼ਰ ਤੇ, ਲੇਕਿਨ ਜਿਸ ਆਰਡਰ ਦੇ ਨਾਲ ਡਿਸਮਿਸ ਹੋ ਚੁੱਕਾ ਦੋ ਹਜ਼ਾਰ ਉੱਨੀ ਦਾ ਦਾਵਾ ਵੀ ਖਤਮ ਹੋ ਚੁੱਕਾ ਹੈ, ਉਹ ਰੈਵਨਿਊ ਡਿਪਾਰਟਮੈਂਟ ਨਹੀਂ ਚੜਾ ਰਿਹਾ।
ਇਹ ਨੈਕਸਸ ਹੈ, ਇਹ ਨੈਕਸਸ ਲੈਂਡ ਮਾਫੀਆ ਦਾ ਨੈਕਸਸ ਜਿਹੜਾ ਹੈ ਨਾ ਜੀ, ਇਹ ਸਿਰਫ ਜ਼ਮੀਨ ਨੂੰ ਫੜਨ ਦਾ ਨਹੀਂ ਹੈ, ਇਹ ਬੜੇ ਆਰਗੇਨਾਈਜ਼ ਤਰੀਕੇ ਨਾਲ ਚੱਲਦੇ ਹੈ। ਇਹ ਪੁਲਿਸ ਨੂੰ ਵੀ ਕਾਬੂ ਕਰਦੇ ਹੈ, ਰੈਵਨਿਊ ਡਿਪਾਰਟਮੈਂਟ ਨੂੰ ਵੀ ਕਾਬੂ ਕਰਦੇ ਹੈ, ਐਂਟਰੀਆਂ ਚੇਂਜ ਕਰਾਉਂਦੇ ਆ, ਬਦਲਵਾਉਂਦੇ ਆ, ਰੱਦੋ ਬਦਲ, ਹੇਰਾ ਫੇਰੀ, ਸਟੇ ਦੇ ਖਿਲਾਫ ਵੀ ਰਜਿਸਟਰੀਆਂ ਹੋ ਰਹੀਆਂ ਨੇ ਤੇ ਜਿਹੜੇ ਕੋਰਟ ਆਰਡਰ ਨੇ ਉਹ ਚੜਾਏ ਨਹੀਂ ਜਾ ਰਹੇ ਜਮਾਬੰਦੀ ਦੇ ਉੱਤੇ।